ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਜਿਹੜੀ ਗੱਲਬਾਤ ਕਰਨੀ ਕਿਸਾਨ ਵੀਰੋ, ਕਿਉਂਕਿ ਟੈਂਪਰੇਚਰ ਕਾਫੀ ਉੱਚਾ ਜਾ ਰਿਹਾ, ਅੱਜ ਤਾਪਮਾਨ ਆ ਜਿਹੜਾ ਕੱਲ੍ਹ ਨਾਲੋਂ ਇੱਕ ਦੋ ਡਿਗਰੀ ਉੱਪਰ ਹੀ ਜਾਣ ਦੇ ਅਸਾਰ ਆ, ਯਾਨੀ ਪੱਚੀ ਛੱਬੀ ਡਿਗਰੀ ਸੈਂਟੀਗ੍ਰੇਡ 'ਤੇ ਜਾਣ ਦੇ ਅਸਾਰ ਹੈਗੇ ਆ। ਸਤਾਰਾਂ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਆਪਾਂ ਗੱਲ ਕਰ ਰਹੇ ਹਾਂ ਅਤੇ ਬੇਨਤੀ ਇਹ ਆ ਕਿ ਹੁਣ ਜਿਹੜਾ ਹੈਗਾ ਪਾਣੀ ਬਾਰੇ ਵੀ ਆਪਾਂ ਗੱਲਬਾਤ ਕਰਦੇ ਕਿ ਪਾਣੀ ਬੜਾ ਜ਼ਰੂਰੀ ਆ, ਸਟ੍ਰੈਸ ਨਹੀਂ ਆਉਣੀ ਚਾਹੀਦੀ ਫਸਲ ਨੂੰ। ਜ਼ਰੂਰਤ ਅਨੁਸਾਰ ਐਨ ਪੀ ਕੇ ਵਗੈਰਾ ਦੀ ਸਪਰੇਅ ਜਿਹੜੀ ਤੁਸੀਂ ਕਰ ਰਹੇ ਆ, ਫਸਲ ਦਾ ਲਗਾਤਾਰ ਨਿਰੀਖਣ ਜ਼ਰੂਰੀ ਹੈ। ਅੱਜ ਹੀ ਇੱਕ ਦੋ ਕਿਸਾਨ ਵੀਰਾਂ ਦਾ ਜਿਹੜਾ ਫੋਨ ਆਇਆ ਕਿ ਪੀਲੀ ਕੁੰਗੀ ਦੀ ਸਾਨੂੰ ਸਮੱਸਿਆ ਨਜ਼ਰ ਆ ਰਹੀ ਹੈ, ਉਹਦੇ ਬਾਰੇ ਮੈਂ ਵੀਡੀਓਜ਼ ਮੰਗਾਈਆਂ ਨੇ, ਜੇ ਕੋਈ ਸਮੱਸਿਆ ਹੋਊ ਤਾਂ ਮੈਂ ਤੁਹਾਡੇ ਨਾਲ ਸਾਂਝੀ ਵੀ ਜਾਣਕਾਰੀ ਕਰੂੰਗਾ। ਪਰ ਜਿਹੜਾ ਬੇਨਤੀ ਇਹ ਹੈ ਕਿ ਜਿੱਥੇ ਕਿਸਾਨ ਵੀਰ ਜਿਹੜਾ ਹੁਣ ਪਾਣੀ ਲਾਉਣ ਦਾ ਵਿਚਾਰ ਬਣਾ ਰਹੇ ਆ ਅੱਜ ਭਲਕ 'ਚ ਜਾਂ ਸਪਰੇਅ ਬਾਰੇ ਵਿਚਾਰ ਬਣਾ ਰਹੇ ਆ, ਬੇਨਤੀ ਹੈ ਕਿ ਅਠਾਰਾਂ ਕੱਲ੍ਹ ਤੋਂ, ਅਠਾਰਾਂ ਫਰਵਰੀ ਤੋਂ ਅਠਾਰਾਂ, ਉੱਨੀ, ਵੀਹ ਇਹਦੇ ਦਰਮਿਆਨ ਪੰਜਾਬ ਅਤੇ ਆਸ-ਪਾਸ ਦੇ ਇਲਾਕਿਆਂ 'ਚ ਮੌਸਮ ਵਿਗੜਨ ਦੇ ਅਸਾਰ ਨਜ਼ਰ ਆ ਰਹੇ ਆ, ਤੇਜ਼ ਹਵਾਵਾਂ ਚੱਲਣ ਦੇ ਅਸਾਰ ਨਜ਼ਰ ਆ ਰਹੇ ਆ, ਜਿਹਦੇ ਵਿੱਚ ਬੁੱਧ ਵੀਰਵਾਰ ਨੂੰ, ਵੀਰਵਾਰ ਨੂੰ ਖਾਸ ਤੌਰ 'ਤੇ ਜੇ ਆਪਾਂ ਵੀਹ ਤਰੀਕ ਦੀ ਗੱਲ ਕਰੀਏ ਤਾਂ ਪੱਚੀ ਤੋਂ ਤੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਵੀ ਚੱਲ ਸਕਦੀਆਂ। ਹਲਕਾ ਮੀਂਹ ਵੀ ਪੈ ਸਕਦਾ, ਹਲਕੀ ਕਿਤੇ ਕਿਤੇ ਗੜੇਮਾਰੀ ਤੋਂ ਇਨਕਾਰ ਵੀ ਨਹੀਂ ਕੀਤਾ ਜਾ ਸਕਦਾ, ਤੇਜ਼ ਹਵਾਵਾਂ, ਝੱਖੜ ਵੀ ਵਗ ਸਕਦਾ। ਇਹ ਹੁਣ ਕਿੰਨੀ ਜਗ੍ਹਾ ਦੇ ਉੱਤੇ ਸਮੱਸਿਆ ਆਉਂਦੀ ਹੈ, ਕਿੰਨੀ ਜਗ੍ਹਾ 'ਤੇ ਜਿਹੜਾ ਮੀਂਹ, ਹਨੇਰੀ, ਝੱਖੜ ਜਾਂ ਕੋਈ ਗੜੇਮਾਰੀ ਦਾ ਨੁਕਸਾਨ ਹੁੰਦਾ, ਇਹਦੇ ਬਾਰੇ ਤਾਂ ਜਿਹੜਾ ਹੈਗਾ ਉੱਨੀ ਵੀਹ ਨੂੰ ਪਤਾ ਲੱਗੂ, ਪਰ ਮੌਸਮ ਵਿਗੜਨ ਦੇ ਚਾਂਸ ਪੂਰੇ, ਕਿਉਂਕਿ ਤਾਪਮਾਨ ਕਾਫੀ ਉੱਚਾ ਜਾ ਰਿਹਾ। ਇਸ ਲਈ ਬੇਨਤੀ ਜ਼ਰੂਰੀ ਜਿਹੜੀ ਹੈਗੀ ਹੈ ਕਿ ਪਾਣੀ ਜਿੱਥੇ ਤੁਸੀਂ ਪਾਣੀ ਲਾਉਣ ਦਾ ਵਿਚਾਰ ਕੱਲ੍ਹ ਪਰਸੋਂ ਤੱਕ ਕਰ ਰਹੇ ਆ ਜਾਂ ਅੱਜ ਤੁਸੀਂ ਸ਼ਾਮ ਨੂੰ, ਕਈ ਵਾਰ ਆਪਾਂ ਨੂੰ ਐਂ ਹੁੰਦਾ ਕਿ ਸ਼ਾਮ ਨੂੰ ਜਾਂ ਰਾਤ ਨੂੰ ਪਾਣੀ ਛੱਡਣਾ, ਉੱਥੇ ਤੁਸੀਂ ਦੋ ਤਿੰਨ ਦਿਨ ਪਾਣੀ ਦਾ ਰੋਕ ਦਿਓ, ਵੇਟ ਕਰੋ। ਜੇ ਮੌਸਮ ਜਿਹੜਾ ਹੈਗਾ ਜਿਹੜੇ ਹਿਸਾਬ ਨਾਲ ਤੁਹਾਡੇ ਏਰੀਏ 'ਚ ਕੋਈ ਮੀਂਹ ਪਿਆ ਜਾਂ ਕੋਈ ਮੌਸਮੀ ਤਬਦੀਲੀ ਆਉਂਦੀ ਹੈ, ਉਹਦੇ ਅਨੁਸਾਰ ਪਾਣੀ ਲਾਉਣ ਦਾ ਵਿਚਾਰ ਉੱਨੀ ਵੀਹ ਦਾ ਮੌਸਮ ਦੇਖ ਕੇ ਆਪਾਂ ਬਣਾਈਏ। ਦੋ ਤਿੰਨ ਦਿਨ ਤੁਸੀਂ ਵੇਟ ਕਰ ਸਕਦੇ ਆ। ਜੇ ਕੋਈ ਤੁਸੀਂ ਕੱਲ੍ਹ ਪਰਸੋਂ ਨੂੰ, ਕਈ ਵਾਰ ਆਪਾਂ ਨੂੰ ਐਂ ਹੁੰਦਾ ਕਿ ਪਰਸੋਂ ਨੂੰ ਆਪਾਂ ਬੰਦਿਆਂ ਨੂੰ ਕਿਹਾ ਹੋਇਆ ਸਪਰੇਅ ਦਾ, ਸਪਰੇਅ ਬਾਰੇ ਵੀ ਤੁਸੀਂ ਇੱਕ ਦੋ ਦਿਨ ਜਿਹੜਾ ਹੈਗਾ ਡਿਲੇ ਕਰ ਸਕਦੇ ਆ। ਇਹ ਜਿਹੜੀ ਜ਼ਰੂਰੀ ਜਾਣਕਾਰੀ ਹੈ, ਕਿਉਂਕਿ ਮੌਕੇ 'ਤੇ ਆਪਾਂ ਜਿਹੜਾ ਹੈਗਾ ਉੱਨੀ ਨੂੰ ਜਾਂ ਵੀਹ ਨੂੰ ਸਪਰੇਅ ਕਰਨ ਦਾ ਵਿਚਾਰ ਬਣਾਇਆ ਹੋਵੇ, ਉਸ ਦਿਨ ਜਿਹੜਾ ਮੌਸਮ ਖਰਾਬ ਹੋਵੇ ਤਾਂ ਆਪਣਾ ਜਿਹੜਾ ਹੈਗਾ ਸਮੱਸਿਆ ਆ ਸਕਦੀ ਹੈ। ਬੇਨਤੀ ਹੈ, ਪਾਣੀ ਲਾਉਣਾ ਚਾਹੇ ਸਪਰੇਅ ਕਰਨੀ ਹੈ, ਅਠਾਰਾਂ, ਉੱਨੀ, ਵੀਹ, ਖਾਸ ਤੌਰ 'ਤੇ ਉੱਨੀ ਅਤੇ ਵੀਹ ਦੇ ਦਰਮਿਆਨ ਮੌਸਮ ਵਿਗੜੂ, ਕਿਉਂਕਿ ਇਹ ਤਾਂ ਕਲੀਅਰ ਹੀ ਹੈ ਕਿ ਜਦੋਂ ਇੰਨਾ ਤਾਪਮਾਨ ਉੱਚਾ ਜਾ ਰਿਹਾ, ਉਹ ਵੀ ਫਰਵਰੀ ਦੇ ਮਹੀਨੇ, ਅੱਧ ਫਰਵਰੀ 'ਚ, ਤਾਂ ਮੀਂਹ, ਹਨੇਰੀ, ਝੱਖੜ, ਗੜੇਮਾਰੀ ਤੋਂ ਆਪਾਂ ਜਿਹੜਾ ਹੈਗਾ ਜਿਹੜਾ ਇਨਕਾਰ ਨਹੀਂ ਕਰ ਸਕਦੇ। ਮੌਸਮ ਦੇ ਵਿੱਚ ਤਬਦੀਲੀ ਆਉਣੀ ਸੁਭਾਵਿਕ ਹੈ। ਇੱਕ ਵਾਰੀ ਨਹੀਂ, ਦੋ ਤਿੰਨ ਵਾਰ ਮੌਸਮ ਬਦਲੂਗਾ, ਕਿਉਂਕਿ ਮਾਰਚ ਤੱਕ ਜਿਹੜਾ ਹੈਗਾ ਟੈਂਪਰੇਚਰ ਡਾਊਨ ਚਾਹੀਦਾ ਫਸਲਾਂ ਦੇ ਪੱਕਣ ਵਾਸਤੇ। ਜਿਹੜਾ ਇੰਨਾ ਤਾਪਮਾਨ ਉੱਚਾ ਜਾ ਰਿਹਾ ਜ ਇਸ ਮਹੀਨੇ 'ਚ ਖਾਸ ਤੌਰ 'ਤੇ, ਜਿਹੜੇ ਕਿ ਥੋੜ੍ਹੇ ਜਿਹੇ ਠੰਡੇ ਮਹੀਨੇ ਚਾਹੀਦੇ, ਤਾਂ ਮੌਸਮੀ ਤਬਦੀਲੀ ਆਉਣੀ ਸੁਭਾਵਿਕ ਹੈ ਅਤੇ ਤੇਜ਼।